ਕਿ ਪਿਛਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਉਹਨਾਂ ਨੇ ਆਪਣੀਆਂ ਹਰਕਤਾਂ ਜਿਹੜੀਆਂ ਕੀਤੀਆਂ, ਮੁਲਾਜ਼ਮਾਂ ਨਾਲ ਤੇ ਪੈਨਸ਼ਨਰਾਂ ਨਾਲ ਧੱਕੇਸ਼ਾਹੀ ਕੀਤੀ ਹੈ, ਉਹਦਾ ਖਾਮਿਆਜਾ ਉਹਨਾਂ ਨੂੰ ਭੁਗਤਣਾ ਪਿਆ। ਜਿਹੜੇ ਤੇਰਾਂ ਤੇਰਾਂ ਕਰਦੇ ਸੀ, ਉਹਨਾਂ ਦੀ ਤਿੰਨ ਤੇ ਆ ਕੇ ਬ੍ਰੇਕ ਲੱਗ ਗਈ। ਇਹ ਇਹਨਾਂ ਨੂੰ ਇੱਥੋਂ ਸਬਕ ਸਿੱਖਣਾ ਚਾਹੀਦਾ ਹੈ। ਜਿਹੜੀਆਂ ਅੱਗੇ ਆਉਣ ਵਾਲੀਆਂ ਇਹਨਾਂ ਦੀਆਂ ਜਿਮਨੀ ਚੋਣਾਂ ਨੇ ਤੇ ਅਗਲੀ ਵਿਧਾਨ ਸਭਾ ਦੀ ਚੋਣਾਂ, ਉਹਦੇ ਲਈ ਤਿਆਰ ਰਹਿਣ। ਜੇ ਇਸੇ ਤਰ੍ਹਾਂ ਹੀ ਉਹ ਮੁਲਾਜ਼ਮਾਂ ਨਾਲ ਤੇ ਪੈਨਸ਼ਨ ਨਾਲ ਧੱਕਾ ਕਰਦੇ ਰਹੇ, ਪਿਛਲਾ ਸਾਢੇ ਪੰਜ ਸਾਲ ਦਾ ਬਕਾਇਆ ਨਹੀਂ ਦਿੱਤਾ, ਡੀਏ ਦੀਆਂ ਕਿਸ਼ਤਾਂ ਨਹੀਂ ਦਿੱਤੀਆਂ, ਛੁੱਟੀਆਂ ਦੇ ਪੈਸੇ ਨਹੀਂ ਦਿੱਤੇ। ਫਿਰ ਇੱਕ ਹੋਰ ਜਿਹੜਾ ਹੁਣ ਰੀਸੈਂਟਲੀ ਕੱਲ੍ਹ ਪਰਸੋਂ ਮੀਟਿੰਗ ਹੋਈ ਹੈ ਡੀਜੀਪੀ ਸਾਹਿਬ ਨਾਲ, ਉਹਦੇ ਵਿੱਚ ਮੁੱਖ ਮੰਤਰੀ ਨੇ ਹੁਕਮ ਦਿੱਤਾ ਹੈ, ਇੱਕ ਫੈਸਲਾ ਲਿਆ ਕਿ ਜਿਹੜੇ ਸਾਰੇ ਪੁਲਿਸ ਦੇ ਮੁਲਾਜ਼ਮ ਨੇ, ਸਿਪਾਹੀ ਤੋਂ ਲੈ ਕੇ ਇੰਸਪੈਕਟਰ ਤੱਕ, ਇਹਨਾਂ ਦੇ ਸਾਰਿਆਂ ਦੀਆਂ ਬਦਲੀਆਂ ਦੂਰ ਦੁਰਾਡੇ ਕਰ ਦਿਓ, ਇਹਨਾਂ ਨੂੰ ਘਰੋਂ ਬੇਘਰ ਕਰ ਦਿਓ, ਇਹਦੇ ਨਾਲ ਨਸ਼ੇ ਜਿਹੜੇ ਖਤਮ ਹੋ ਜਾਣਗੇ। ਪਰ ਇੱਕ ਇਹ ਜਿਹੜਾ ਮੰਦਭਾਗਾ ਫੈਸਲਾ, ਪੁਲਿਸ ਮੁਲਾਜ਼ਮਾਂ ਨੂੰ ਘਰੋਂ ਦੂਰ ਭੇਜ ਕੇ ਉਹਨਾਂ ਨਾਲ ਧੱਕਾਸ਼ਾਹੀ ਕਰ ਰਹੀ ਹੈ। ਪੁਲਿਸ ਮੁਲਾਜ਼ਮ ਜਿਹੜੀ ਸਟਰੈਂਥ ਹੈ, ਦਿਨੋਂ ਦਿਨ ਘਟ ਰਹੀ ਹੈ ਬਹੁਤ। ਕਿੰਨੇ ਕਿੰਨੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੀ ਭਰਤੀ ਨਹੀਂ ਹੋਈ, ਰਿਟਾਇਰਮੈਂਟ ਹੋਈ ਜਾ ਰਹੀ ਹੈ। ਥਾਣਿਆਂ ਦੇ ਵਿੱਚ ਤੇ ਬਾਕੀ ਸਾਰੀ ਯੂਨਿਟਾਂ ਦੇ ਵਿੱਚ ਜਿੰਨੀ ਸੈਂਕਸ਼ਨ ਸਟਰੈਂਥ ਹੈ, ਉਨੀ ਹੈ ਨਹੀਂ। ਜਿੰਨੀ ਪੋਸਟਡ ਆ, ਉਹ ਬਹੁਤ ਜ਼ਿਆਦਾ ਘੱਟ ਹੈ ਸੈਂਕਸ਼ਨ ਨਾਲੋਂ। ਤੇ ਇਹ ਤੇ ਇਹਦੀ ਪੂਰਤੀ ਕਰਨ ਦੀ ਬਜਾਏ, ਮੁਲਾਜ਼ਮ ਭਰਤੀ ਕਰਨ ਦੀ ਬਜਾਏ, ਮੁਲਾਜ਼ਮਾਂ ਪਹਿਲੇ ਸਟ੍ਰੈਸ ਦੇ ਵਿੱਚ ਨੇ, ਕਿਉਂਕਿ ਜਿੱਥੇ ਸਟਰੈਂਥ ਪੰਜਾਹ ਦੀ ਹੈ, ਉੱਥੇ ਦਸ ਬਾਰਾਂ ਬੰਦੇ ਲੱਗੇ ਹੋਏ ਨੇ। ਉਹਨਾਂ ਤੇ ਇੰਨਾ ਸਟ੍ਰੈਸ ਆ ਵੀ ਉਹ ਆਪਣੇ ਘਰ ਦੀ ਦੇਖਭਾਲ ਵੀ ਨਹੀਂ ਕਰ ਸਕਦੇ, ਆਪਣੀ ਸਿਹਤ ਦਾ ਖਿਆਲ ਨਹੀਂ ਰੱਖ ਰਹੇ। ਮੁਲਾਜ਼ਮ ਜਿਹੜੇ ਆ ਪਿੱਛੇ ਪਿਛਲੀਆਂ ਜਿਹੜੀਆਂ ਹੁਣ ਹਰੇਕ ਮਹੀਨੇ ਰਿਟਾਇਰਮੈਂਟ ਹੁੰਦੀ ਹੈ, ਉਹ ਜੇ ਦਸ ਬੰਦੇ ਰਿਟਾਇਰ ਹੁੰਦੇ, ਉਹਦੇ ਚ ਪੰਜ ਬੰਦੇ ਜਿਹੜੇ ਹੈਗੇ ਆ, ਉਹ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਰਹੇ ਨੇ, ਉਹ ਸਟ੍ਰੈਸ ਦੇ ਕਾਰਨ ਹੀ ਲੈ ਰਹੇ ਨੇ। ਇੰਨਾ ਜ਼ਿਆਦਾ ਸਟ੍ਰੈਸ ਜਿਹੜਾ ਪੁਲਿਸ ਤੇ ਹੈ, ਇਹ ਸਰਕਾਰ ਸਮਝਦੀ ਹੈ ਵੀ ਅਸੀਂ ਇਹਨਾਂ ਦੇ ਬਦਲੀਆਂ ਕਰ ਦਈਏ, ਦਸ ਹਜ਼ਾਰ ਮੁਲਾਜ਼ਮਾਂ ਦੀਆਂ ਬਦਲੀਆਂ ਕਰਕੇ ਇਹ ਸੋਚਦੇ ਵੀ ਨਸ਼ੇ ਬੰਦ ਹੋ ਜਾਣਗੇ। ਢਾਈ ਸਾਲ ਸਰਕਾਰ ਚੱਲੀ ਹੈ, ਢਾਈ ਸਾਲ 'ਚ ਇਹਨਾਂ ਨੂੰ ਇਹ ਪਤਾ ਲੱਗਿਆ ਵੀ ਪੁਲਿਸ ਜਿਹੜੀ ਹੈਗੀ ਹੈ ਸਮਗਲਰ ਦੇ ਨਾਲ ਇਨਵੋਲਵ ਹੈ, ਲੇਕਿਨ ਇਹ ਸਰਾਸਰ ਗਲਤ ਹੈ, ਇਹ ਸਾਰਾ ਝੂਠ ਹੈ। ਜੇ ਪੁਲਿਸ ਇਨਵੋਲਵ ਹੈਗੀ ਆ, ਜਿਹੜਾ ਵੀ ਕੋਈ ਆਇਡੈਂਟੀਫਾਈ ਹੁੰਦਾ ਹੈ, ਉਹਨੂੰ ਸਸਪੈਂਡ ਕਰਨ ਦੀ ਲੋੜ ਨਹੀਂ, ਉਹਨੂੰ ਡਿਸਮਿਸ ਕਰੋ। ਇਹ ਜਿਹੜੀ ਸਾਰੇ ਵਰਲਡ ਦੇ ਵਿੱਚ ਨੰਬਰ ਇੱਕ ਪੁਲਿਸ ਹੈ, ਜਿਨ੍ਹਾਂ ਨੇ ਅੱਤਵਾਦ ਦੇ ਵਿੱਚ ਠੱਲ੍ਹ ਪਾਈ ਹੈ, ਇੰਨਾ ਵੱਡਾ ਜਿਹੜਾ ਹੈਗਾ ਕ੍ਰਾਈਮ ਕੰਟਰੋਲ ਕੀਤਾ ਹੈ, ਲਾਅ ਐਂਡ ਆਰਡਰ ਪ੍ਰੋਬਲਮ ਜਿਹੜੀ ਹੈ ਕੰਟਰੋਲ ਕੀਤੀ ਹੈ। ਜੇ ਇਹਨਾਂ ਨੂੰ ਪੁਲਿਸ ਇੰਨੀ ਮਾੜੀ ਲੱਗਦੀ ਹੈ ਤੇ ਪੁਲਿਸ ਬਾਹਰਲੇ ਸੂਬਿਆਂ ਤੋਂ ਮੰਗਾ ਲੈਣ, ਇਹ ਪੰਜਾਬ ਪੁਲਿਸ ਤੇ ਭਰੋਸਾ ਹੀ ਨਾ ਕਰਨ। ਇਹਨਾਂ ਨੂੰ ਭਰੋਸਾ ਕਰਨਾ ਹੀ ਪੈਣਾ, ਪੁਲਿਸ ਤਾਂ ਉਹੀ ਰਹਿਣੀ ਹੈ। ਜੇ ਇੱਥੋਂ ਪੁਲਿਸ ਬਦਲ ਕੇ ਕਿਸੇ ਦੂਜੇ ਜ਼ਿਲ੍ਹੇ ਜਾਊਗੀ, ਫਿਰ ਵੀ ਪੁਲਿਸ ਹੀ ਹੈ। ਪੁਲਿਸ ਦਾ ਕੰਮ ਪੁਲਿਸ ਨੇ ਕਰਨਾ, ਲੇਕਿਨ ਇਹ ਆਪਣੀ ਨਾਕਾਮੀ ਛੁਪਾਉਣ ਦੇ ਮਾਰੇ ਇੱਕ ਪੁਲਿਸ ਤੇ ਇਹਦਾ ਇਮੇਜ ਖਰਾਬ ਕਰ ਰਹੇ ਨੇ ਪੁਲਿਸ ਦੀਆਂ ਬਦਲੀਆਂ ਕਰਕੇ, ਤਾਂ ਕਿ ਪਬਲਿਕ ਨੂੰ ਇਹ ਲੱਗੇ ਵੀ ਪੁਲਿਸ ਹੀ ਇਹ ਕੰਮ ਕਰਦੀ ਹੈ, ਜਦੋਂ ਕਿ ਇਹਨਾਂ ਦੇ ਜਿਹੜੇ ਲੀਡਰ ਨੇ, ਕੋਈ ਜਿਹੜੇ ਐਮਐਲਏ ਨੇ ਜਾਂ ਜਿਹੜੇ ਇਹਨਾਂ ਦੇ ਹਲਕਾ ਇੰਚਾਰਜ ਨੇ, ਉਹ ਪੁਲਿਸ ਤੇ ਪ੍ਰੈਸ਼ਰ ਪਾਉਂਦੇ ਨੇ। ਜੇ ਕੋਈ ਨਸ਼ੇ ਵਾਲਾ ਬੰਦਾ ਫੜਿਆ ਜਾਂਦਾ, ਉਹਨੂੰ ਛਡਾਉਣ ਲਈ ਦਬਾਅ ਪਾਉਂਦੇ ਨੇ। ਜਿਵੇਂ ਰੀਸੈਂਟਲੀ ਫਰੀਦਕੋਟ ਦੇ ਵਿੱਚ ਇਹਦਾ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਨੇ ਸਾਡੇ ਇੱਕ ਮੁਲਾਜ਼ਮ ਨੂੰ ਮਾਵਾਂ ਭੈਣ ਦੀਆਂ ਗਾਲਾਂ ਕੱਢੀਆਂ, ਕਿਉਂਕਿ ਉਹਨੇ ਸ਼ਰਾਬ ਦੀ ਭੱਠੀ ਫੜ ਲਈ ਸੀ, ਉਹਦੇ ਕਹਿਣ ਤੇ ਛੱਡਿਆ ਨਹੀਂ। ਜਿਹੜੀਆਂ ਇਹੋ ਜਿਹੇ ਆਪਣੇ ਆਪਣੇ ਜਿਹੜੇ ਹੈਗੇ ਪੋਲੀਟੀਸ਼ੀਅਨ ਤੇ ਕੰਟਰੋਲ ਕਰਨ ਬਜਾਏ ਪੁਲਿਸ ਤੇ ਦਬਾਅ ਪਾਉਣ ਦੇ, ਇਹ ਜਿਹੜਾ ਸਰਾਸਰ ਧੱਕਾ ਹੋ ਰਿਹਾ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਪਤਾ ਵੀ ਠੀਕ ਹੈ ਸਾਡੇ ਮੁਲਾਜ਼ਮ ਨਹੀਂ ਬੋਲ ਸਕਦੇ, ਪੇਟੀ ਬੰਦ ਨੇ, ਪਰ ਅਸੀਂ ਜਿਹੜੇ ਰਿਟਾਇਰ ਮੁਲਾਜ਼ਮ ਆ, ਅਸੀਂ ਉਹਨਾਂ ਦੇ ਹੱਕ 'ਚ ਖੜ੍ਹੇ ਹਾਂ, ਹਮੇਸ਼ਾ ਉਹਨਾਂ ਦੇ ਹੱਕਾਂ ਲਈ ਅਸੀਂ ਲੜਦੇ ਰਹਾਂਗੇ। ਧੰਨਵਾਦ।